ਬਦਨਾਮ ਗੌਂਡਰ ਗੈਂ//ਗ ਨਾਲ ਸਬੰਧਤ ਬਦਨਾਮ ਅਪਰਾਧੀ ਕਮਿਸ਼ਨਰੇਟ ਪੁਲਿਸ ਜਲੰਧਰ ਨਾਲ ਹੋਏ ਮੁਕਾਬਲੇ 'ਚ ਜ਼/ਖ/ਮੀ। ਰਿਕਵਰੀ ਆਪਰੇਸ਼ਨ ਦੌਰਾਨ ਮੁੱਠਭੇੜ ਸ਼ੁਰੂ, ਜਦੋਂ ਪੁਲਿਸ ਮੁਲਜ਼ਮ ਰਿਮਾਂਡ ਵਿੱਚ ਸੀ। ਉਸ ਵਿਰੁੱਧ ਜ਼ਬਰਦਸਤੀ ਡਕੈਤੀ ਦੇ ਕੇਸ, ਨਸ਼ੀਲੇ ਪਦਾਰਥਾਂ ਅਤੇ ਕਤਲ ਦੀ ਕੋਸ਼ਿਸ਼ ਦੇ ਕਈ ਕੇਸ ਦਰਜ ਹਨ। ਗਿਰੋਹ ਦੇ ਹੋਰ ਮੈਂਬਰਾਂ ਨੂੰ ਵੀ ਹਥਿਆਰ ਸਪਲਾਈ ਕਰਦਾ ਸੀ। ਦੋਵਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ। ਚਾਰ ਪਿਸਤੌਲ ਅਤੇ 100 ਗ੍ਰਾਮ ਹੈਰੋਇਨ ਜ਼ਬਤ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਸਾਡੇ ਅੱਜ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਅੱਜ ਵੈਪਨ ਰਿਕਵਰ ਕਰਾਉਣ ਗਈ ਸੀਗੀ। ਜਦੋਂ ਵੈਪਨ ਰਿਕਵਰ ਕਰਾਉਣ ਗਏ ਤਾਂ ਉੱਥੇ ਜਿਹੜੀ ਆ ਫਾਇਰਿੰਗ ਹੋ ਗਈ ਆ। ਫਾਇਰਿੰਗ ਦੇ ਵਿੱਚ ਹਰਪ੍ਰੀਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਆ, ਉਹ ਜ਼ਖਮੀ ਹੋਇਆ, ਜਿਹਦੇ ਲੱਤ ਵਿੱਚ ਗੋਲੀ ਲੱਗੀ ਆ ਤੇ ਉੱਥੋਂ ਮੌਕੇ ਤੋਂ ਦੋ ਪਿਸਟਲ ਰਿਕਵਰ ਕੀਤੇ ਗਏ ਤੇ 100 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ। ਇਹਦੇ ਚੱਲਦਿਆਂ ਇਸ ਗੈਂਗ ਦੇ ਦੋ ਮੈਂਬਰ ਰਾਤ ਵੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲ ਵੀ ਦੋ ਪਿਸਟਲ ਜਿਹੜੇ ਆ ਰਿਕਵਰ ਕੀਤੇ ਗਏ।
ਸਰ, ਇਸ 'ਚ ਕਿਸੇ ਮੁਲਾਜ਼ਮ ਨੂੰ ਵੀ ਕੋਈ ਗੋਲੀ ਲੱਗੀ ਜੀ, ਨੁਕਸਾਨ ਹੋਇਆ?
ਇਹਦੇ ਵਿੱਚ ਕਿਸੇ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ, ਪਰ ਇਹਦੇ ਵਿੱਚ ਜਿਹੜਾ ਇਹ ਵਿਅਕਤੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕਰੀਬ 15 ਕੁ ਦੇ ਕਰੀਬ ਇਹਦੇ ਖਿਲਾਫ ਜਿਹੜੇ ਆ ਅੰਡਰ ਸੈਕਸ਼ਨ 307 ਤੇ ਐਨਡੀਪੀਐਸ ਵਗੈਰਾ ਦੇ ਮੁਕੱਦਮੇ ਦਰਜ ਨੇ।
ਸਰ, ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਕੁੱਲ 6 ਤੋਂ 7 ਫਾਇਰ ਟੋਟਲ ਹੋਏ।
ਬਦਨਾਮ ਗੌਂਡਰ ਗੈਂ//ਗ ਨਾਲ ਸਬੰਧਤ ਬਦਨਾਮ ਅਪਰਾਧੀ ਕਮਿਸ਼ਨਰੇਟ ਪੁਲਿਸ ਜਲੰਧਰ ਨਾਲ ਹੋਏ ਮੁਕਾਬਲੇ 'ਚ ਜ਼/ਖ/ਮੀ। ਰਿਕਵਰੀ ਆਪਰੇਸ਼ਨ ਦੌਰਾਨ ਮੁੱਠਭੇੜ ਸ਼ੁਰੂ, ਜਦੋਂ ਪੁਲਿਸ ਮੁਲਜ਼ਮ ਰਿਮਾਂਡ ਵਿੱਚ ਸੀ। ਉਸ ਵਿਰੁੱਧ ਜ਼ਬਰਦਸਤੀ ਡਕੈਤੀ ਦੇ ਕੇਸ, ਨਸ਼ੀਲੇ ਪਦਾਰਥਾਂ ਅਤੇ ਕਤਲ ਦੀ ਕੋਸ਼ਿਸ਼ ਦੇ ਕਈ ਕੇਸ ਦਰਜ ਹਨ। ਗਿਰੋਹ ਦੇ ਹੋਰ ਮੈਂਬਰਾਂ ਨੂੰ ਵੀ ਹਥਿਆਰ ਸਪਲਾਈ ਕਰਦਾ ਸੀ। ਦੋਵਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ। ਚਾਰ ਪਿਸਤੌਲ ਅਤੇ 100 ਗ੍ਰਾਮ ਹੈਰੋਇਨ ਜ਼ਬਤ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਸਾਡੇ ਅੱਜ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਅੱਜ ਵੈਪਨ ਰਿਕਵਰ ਕਰਾਉਣ ਗਈ ਸੀਗੀ। ਜਦੋਂ ਵੈਪਨ ਰਿਕਵਰ ਕਰਾਉਣ ਗਏ ਤਾਂ ਉੱਥੇ ਜਿਹੜੀ ਆ ਫਾਇਰਿੰਗ ਹੋ ਗਈ ਆ। ਫਾਇਰਿੰਗ ਦੇ ਵਿੱਚ ਹਰਪ੍ਰੀਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਆ, ਉਹ ਜ਼ਖਮੀ ਹੋਇਆ, ਜਿਹਦੇ ਲੱਤ ਵਿੱਚ ਗੋਲੀ ਲੱਗੀ ਆ ਤੇ ਉੱਥੋਂ ਮੌਕੇ ਤੋਂ ਦੋ ਪਿਸਟਲ ਰਿਕਵਰ ਕੀਤੇ ਗਏ ਤੇ 100 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ। ਇਹਦੇ ਚੱਲਦਿਆਂ ਇਸ ਗੈਂਗ ਦੇ ਦੋ ਮੈਂਬਰ ਰਾਤ ਵੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲ ਵੀ ਦੋ ਪਿਸਟਲ ਜਿਹੜੇ ਆ ਰਿਕਵਰ ਕੀਤੇ ਗਏ।
ਸਰ, ਇਸ 'ਚ ਕਿਸੇ ਮੁਲਾਜ਼ਮ ਨੂੰ ਵੀ ਕੋਈ ਗੋਲੀ ਲੱਗੀ ਜੀ, ਨੁਕਸਾਨ ਹੋਇਆ?
ਇਹਦੇ ਵਿੱਚ ਕਿਸੇ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ, ਪਰ ਇਹਦੇ ਵਿੱਚ ਜਿਹੜਾ ਇਹ ਵਿਅਕਤੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕਰੀਬ 15 ਕੁ ਦੇ ਕਰੀਬ ਇਹਦੇ ਖਿਲਾਫ ਜਿਹੜੇ ਆ ਅੰਡਰ ਸੈਕਸ਼ਨ 307 ਤੇ ਐਨਡੀਪੀਐਸ ਵਗੈਰਾ ਦੇ ਮੁਕੱਦਮੇ ਦਰਜ ਨੇ।
ਸਰ, ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਕੁੱਲ 6 ਤੋਂ 7 ਫਾਇਰ ਟੋਟਲ ਹੋਏ।
ਬਦਨਾਮ ਗੌਂਡਰ ਗੈਂ//ਗ ਨਾਲ ਸਬੰਧਤ ਬਦਨਾਮ ਅਪਰਾਧੀ ਕਮਿਸ਼ਨਰੇਟ ਪੁਲਿਸ ਜਲੰਧਰ ਨਾਲ ਹੋਏ ਮੁਕਾਬਲੇ 'ਚ ਜ਼/ਖ/ਮੀ। ਰਿਕਵਰੀ ਆਪਰੇਸ਼ਨ ਦੌਰਾਨ ਮੁੱਠਭੇੜ ਸ਼ੁਰੂ, ਜਦੋਂ ਪੁਲਿਸ ਮੁਲਜ਼ਮ ਰਿਮਾਂਡ ਵਿੱਚ ਸੀ। ਉਸ ਵਿਰੁੱਧ ਜ਼ਬਰਦਸਤੀ ਡਕੈਤੀ ਦੇ ਕੇਸ, ਨਸ਼ੀਲੇ ਪਦਾਰਥਾਂ ਅਤੇ ਕਤਲ ਦੀ ਕੋਸ਼ਿਸ਼ ਦੇ ਕਈ ਕੇਸ ਦਰਜ ਹਨ। ਗਿਰੋਹ ਦੇ ਹੋਰ ਮੈਂਬਰਾਂ ਨੂੰ ਵੀ ਹਥਿਆਰ ਸਪਲਾਈ ਕਰਦਾ ਸੀ। ਦੋਵਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ। ਚਾਰ ਪਿਸਤੌਲ ਅਤੇ 100 ਗ੍ਰਾਮ ਹੈਰੋਇਨ ਜ਼ਬਤ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਸਾਡੇ ਅੱਜ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਅੱਜ ਵੈਪਨ ਰਿਕਵਰ ਕਰਾਉਣ ਗਈ ਸੀਗੀ। ਜਦੋਂ ਵੈਪਨ ਰਿਕਵਰ ਕਰਾਉਣ ਗਏ ਤਾਂ ਉੱਥੇ ਜਿਹੜੀ ਆ ਫਾਇਰਿੰਗ ਹੋ ਗਈ ਆ। ਫਾਇਰਿੰਗ ਦੇ ਵਿੱਚ ਹਰਪ੍ਰੀਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਆ, ਉਹ ਜ਼ਖਮੀ ਹੋਇਆ, ਜਿਹਦੇ ਲੱਤ ਵਿੱਚ ਗੋਲੀ ਲੱਗੀ ਆ ਤੇ ਉੱਥੋਂ ਮੌਕੇ ਤੋਂ ਦੋ ਪਿਸਟਲ ਰਿਕਵਰ ਕੀਤੇ ਗਏ ਤੇ 100 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ। ਇਹਦੇ ਚੱਲਦਿਆਂ ਇਸ ਗੈਂਗ ਦੇ ਦੋ ਮੈਂਬਰ ਰਾਤ ਵੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲ ਵੀ ਦੋ ਪਿਸਟਲ ਜਿਹੜੇ ਆ ਰਿਕਵਰ ਕੀਤੇ ਗਏ।
ਸਰ, ਇਸ 'ਚ ਕਿਸੇ ਮੁਲਾਜ਼ਮ ਨੂੰ ਕੋਈ ਗੋਲੀ ਲੱਗੀ ਜੀ? ਨੁਕਸਾਨ ਹੋਇਆ?
ਇਹਦੇ ਵਿੱਚ ਕਿਸੇ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ, ਪਰ ਇਹਦੇ ਵਿੱਚ ਜਿਹੜਾ ਇਹ ਵਿਅਕਤੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕਰੀਬ 15 ਕੁ ਦੇ ਕਰੀਬ ਇਹਦੇ ਖਿਲਾਫ ਜਿਹੜੇ ਆ ਅੰਡਰ ਸੈਕਸ਼ਨ 307 ਤੇ ਐਨਡੀਪੀਐਸ ਵਗੈਰਾ ਦੇ ਮੁਕੱਦਮੇ ਦਰਜ ਨੇ।
ਸਰ, ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਕੁੱਲ 6 ਤੋਂ 7 ਫਾਇਰ ਟੋਟਲ ਹੋਏ।
ਬਦਨਾਮ ਗੌਂਡਰ ਗੈਂਗ ਨਾਲ ਸੰਬੰਧਿਤ ਬਦਨਾਮ ਅਪਰਾਧੀ ਕਮਿਸ਼ਨਰੇਟ ਪੁਲਿਸ ਜਲੰਧਰ ਨਾਲ ਹੋਏ ਮੁਕਾਬਲੇ 'ਚ ਜ਼/ਖ/ਮੀ। ਰਿਕਵਰੀ ਆਪਰੇਸ਼ਨ ਦੌਰਾਨ ਮੁੱਠਭੇੜ ਸ਼ੁਰੂ, ਜਦੋਂ ਪੁਲਿਸ ਮੁਲਜ਼ਮ ਰਿਮਾਂਡ ਵਿੱਚ ਸੀ। ਉਸ ਵਿਰੁੱਧ ਜ਼ਬਰਦਸਤੀ ਡਕੈਤੀ ਦੇ ਕੇਸ, ਨਸ਼ੀਲੇ ਪਦਾਰਥਾਂ ਅਤੇ ਕਤਲ ਦੀ ਕੋਸ਼ਿਸ਼ ਦੇ ਕਈ ਕੇਸ ਦਰਜ ਹਨ। ਗਿਰੋਹ ਦੇ ਹੋਰ ਮੈਂਬਰਾਂ ਨੂੰ ਵੀ ਹਥਿਆਰ ਸਪਲਾਈ ਕਰਦਾ ਸੀ। ਦੋਵਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਹੈ। ਚਾਰ ਪਿਸਤੌਲ ਅਤੇ 100 ਗ੍ਰਾਮ ਹੀਰੋਇਨ ਜ਼ਬਤ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਸਾਡੇ ਅੱਜ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਅੱਜ ਵੈਪਨ ਰਿਕਵਰ ਕਰਾਉਣ ਗਈ ਸੀਗੀ। ਜਦੋਂ ਵੈਪਨ ਰਿਕਵਰ ਕਰਾਉਣ ਗਏ ਤਾਂ ਉੱਥੇ ਜਿਹੜੀ ਆ ਫਾਇਰਿੰਗ ਹੋ ਗਈ ਆ। ਫਾਇਰਿੰਗ ਦੇ ਵਿੱਚ ਹਰਪ੍ਰੀਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਆ, ਉਹ ਜ਼ਖਮੀ ਹੋਇਆ, ਜਿਹਦੇ ਲੱਤ ਵਿੱਚ ਗੋਲੀ ਲੱਗੀ ਆ ਤੇ ਉੱਥੋਂ ਮੌਕੇ ਤੋਂ ਦੋ ਪਿਸਟਲ ਰਿਕਵਰ ਕੀਤੇ ਗਏ ਤੇ 100 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ। ਇਹਦੇ ਚੱਲਦਿਆਂ ਇਸ ਗੈਂਗ ਦੇ ਦੋ ਮੈਂਬਰ ਰਾਤ ਵੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲ ਵੀ ਦੋ ਪਿਸਟਲ ਜਿਹੜੇ ਆ ਰਿਕਵਰ ਕੀਤੇ ਗਏ।
ਸਰ, ਇਸ 'ਚ ਕਿਸੇ ਮੁਲਾਜ਼ਮ ਨੂੰ ਕੋਈ ਗੋਲੀ ਲੱਗੀ ਜੀ? ਨੁਕਸਾਨ ਹੋਇਆ?
ਇਹਦੇ ਵਿੱਚ ਕਿਸੇ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ, ਪਰ ਇਹਦੇ ਵਿੱਚ ਜਿਹੜਾ ਇਹ ਵਿਅਕਤੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕਰੀਬ 15 ਕੁ ਦੇ ਕਰੀਬ ਇਹਦੇ ਖਿਲਾਫ ਜਿਹੜੇ ਆ ਅੰਡਰ ਸੈਕਸ਼ਨ 307 ਤੇ ਐਨਡੀਪੀਐਸ ਵਗੈਰਾ ਦੇ ਮੁਕੱਦਮੇ ਦਰਜ ਨੇ।
ਸਰ, ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਕੁੱਲ 6 ਤੋਂ 7 ਫਾਇਰ ਟੋਟਲ ਹੋਏ।